ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ। ਮੈਂ HS Dimple. ਦੋਸਤੋ, ਢਾਹਾਂ ਪੰਜਾਬੀ ਸਾਹਿਤ ਅਵਾਰਡ ਜਿਹੜਾ ਏ, ਉਸ ਦੇ ਲਈ ਛੇ ਪੁਸਤਕਾਂ ਦੀ ਜਿਨ੍ਹਾਂ ਦੀ ਚੋਣ ਹੋਈ ਹੈ, ਉਸ ਵਿੱਚ ਉਹਨਾਂ ਲੇਖਕਾਂ ਦੇ ਵਿੱਚ ਇੱਕ ਨਾਮ ਹੈ ਅਕਮਲ ਸ਼ਹਿਜ਼ਾਦ ਘੁੰਮਣ। ਤੇ ਉਹਨਾਂ ਦੀ ਜਿਹੜੀ ਕਿਤਾਬ ਜਿਹੜੀ ਆ ਉਹ ਚੁਣੀ ਗਈ ਆ, ਉਸ ਦਾ ਨਾਮ ਹੈ ਪਿੰਜਰੇ ਵਿੱਚ ਆਲ੍ਹਣਾ। ਤੇ ਇਸ ਵਿੱਚ 13 ਕਹਾਣੀਆਂ ਨੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਇਹਨਾਂ ਕਹਾਣੀਆਂ ਦੇ ਨਾਲ ਇਸ ਲੇਖਕ ਨਾਲ ਤੁਹਾਡਾ ਰੂਬਰੂ ਕਰਾਉਂਦੇ ਹਾਂ। ਦੋਸਤੋ, ਜਿਹੜਾ ਘੁੰਮਣ ਹੈ, ਅਕਮਲ ਸ਼ਹਿਜ਼ਾਦ ਘੁੰਮਣ, ਇਹ ਮੂਲ ਰੂਪ ਵਿੱਚ ਮੀਡੀਆ ਨਾਲ ਜੁੜਿਆ ਹੋਇਆ ਇੱਕ ਗੱਭਰੂ ਹੈ, ਨੌਜਵਾਨ ਹੈ, ਤੇ ਜਿਹੜਾ ਪੰਜਾਬੀ ਕਹਾਣੀਆਂ ਵੀ ਲਿਖਦਾ ਹੈ, ਗਲਪ ਵੀ ਲਿਖਦਾ ਹੈ। ਇਸ ਤੋਂ ਇਲਾਵਾ 2015 ਦੇ ਵਿੱਚ ਇਸ ਦੀ ਮੀਡੀਆ ਮੰਡੀ ਨਾਂ ਦੀ ਇੱਕ ਕਿਤਾਬ ਆਈ ਸੀ, ਉਰਦੂ ਵਿੱਚ ਇਹ ਕਿਤਾਬ ਆਈ ਸੀ। ਤੇ ਇਸ ਕਿਤਾਬ ਦੇ ਰਾਹੀਂ ਜਿਹੜਾ ਅਕਮਲ ਹੈ, ਉਸਨੇ ਜਿਹੜਾ ਪਾਕਿਸਤਾਨੀ ਮੀਡੀਆ ਹੈ, ਜੋ ਜਨਸੰਚਾਰ ਸਾਧਨ ਨੇ, ਉਹਨਾਂ ਦੇ ਉੱਤੇ ਉਸਨੇ ਉਂਗਲ ਉਠਾਈ ਸੀ, ਉਹਦੇ 'ਚ ਜਿਹੜੀਆਂ ਖਾਮੀਆਂ ਨੇ ਉਹਨਾਂ ਨੂੰ ਉਜਾਗਰ ਕੀਤਾ ਸੀ। ਪਰ ਕਿਉਂਕਿ ਅਸੀਂ ਉਸ ਨੂੰ ਇੱਕ ਸਾਹਿਤਕਾਰ ਵਜੋਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਤਾਂ 2002 ਦੇ ਵਿੱਚ ਉਸ ਦੀ ਪਹਿਲੀ ਗਲਪ ਦੀ, ਕਹਾਣੀਆਂ ਦੀ ਕਿਤਾਬ ਆਈ ਸੀ, ਇਹ ਕਹਾਣੀ ਨਹੀਂ। ਦੂਸਰੀ ਕਿਤਾਬ ਜਿਹੜੀ ਆ ਉਹ 22 ਸਾਲ ਬਾਅਦ ਆਉਂਦੀ ਆ, 2024 ਵਿੱਚ ਆਉਂਦੀ ਆ, ਪਿੰਜਰੇ ਵਿੱਚ ਆਲ੍ਹਣਾ। ਤੇ ਜਿਹੜੀ ਅਕਮਲ ਸ਼ਹਿਜ਼ਾਦ ਘੁੰਮਣ ਦੀ ਜਿਹੜੀ ਕਹਾਣੀ ਕਲਾ ਏ, ਕਹਾਣੀਆਂ ਜਿਹੜੀਆਂ ਨੇ, ਕਿਉਂਕਿ ਮੂਲ ਰੂਪ ਵਿੱਚ ਉਸਨੇ ਉਰਦੂ ਵਿੱਚ ਲਿਖੀਆਂ ਤੇ ਸ਼ਾਹਮੁਖੀ ਦੇ ਵਿੱਚ ਜਿਹੜੀਆਂ ਨੇ ਛਪੀਆਂ ਏ, ਜਾਂ ਕਹਿ ਲਓ ਪੰਜਾਬੀ ਦੇ ਵਿੱਚ ਲਿਖੀਆਂ, ਪਰ ਉਹ ਛਪੀਆਂ ਜਿਹੜੀਆਂ ਨੇ ਸ਼ਾਹਮੁਖੀ ਲਿਪੀ ਦੇ ਵਿੱਚ ਛਪੀਆਂ ਨੇ। ਤੇ ਇਸ ਕਰਕੇ ਇਹਨਾਂ ਨੂੰ ਪੜ੍ਹਨਾ ਜਿਹੜਾ ਹੈ, ਜ਼ਿਆਦਾਤਰ ਜਿਹੜੇ ਚੜ੍ਹਦੇ ਪੰਜਾਬ ਦੇ ਲੋਕ ਨੇ, ਉਹਨਾਂ ਨੇ ਇਹ ਕਹਾਣੀਆਂ ਜਿਹੜੀਆਂ ਨੇ ਨਹੀਂ ਪੜ੍ਹੀਆਂ ਹੋਣਗੀਆਂ। ਪਰ ਇਹ ਕਹਾਣੀਆਂ ਪੰਜਾਬੀ ਦੇ ਵਿੱਚ ਵੀ ਅਤੇ ਅੰਗਰੇਜ਼ੀ ਵਿੱਚ ਵੀ ਉਪਲਬਧ ਨੇ। ਜੇਕਰ ਤੁਸੀਂ ਇੰਟਰਨੈਟ ਦੇ ਉੱਤੇ ਸਰਚ ਕਰੋ ਤਾਂ ਕੁਝ ਮੀਡੀਆ ਹਾਊਸਜ਼ ਨੇ, ਕੁਝ ਸੋਸ਼ਲ ਮੀਡੀਆ ਹਾਊਸਜ਼ ਨੇ ਅਜਿਹੇ ਜਿਨ੍ਹਾਂ ਨੇ ਅਕਮਲ ਦੀਆਂ ਜਿਹੜੀਆਂ ਕਹਾਣੀਆਂ ਨੇ ਉਹਨਾਂ ਨੂੰ ਅੰਗਰੇਜ਼ੀ ਦੇ ਵਿੱਚ ਤਰਜਮਾ ਕੀਤਾ ਹੈ। ਮਿਸਾਲ ਦੇ ਤੌਰ ਦੇ ਉੱਤੇ ਮੈਂ ਕੁਝ ਕਹਾਣੀਆਂ ਜਿਹੜੀਆਂ ਪੜ੍ਹੀਆਂ ਨੇ, ਉਹ ਅਹਿਮਰ ਸੁਹੇਲ ਬਸਰਾ ਨੇ ਅੰਗਰੇਜ਼ੀ ਭਾਸ਼ਾ ਵਿੱਚ ਉਹਨਾਂ ਦਾ ਉਲੱਥਾ ਕੀਤਾ ਹੈ, ਅਨੁਵਾਦ ਕੀਤਾ ਹੈ ਤੇ ਉਹ ਉਪਲਬਧ ਨੇ। ਖੈਰ, 25 ਅਕਤੂਬਰ 1971 ਨੂੰ ਸਿਆਲਕੋਟ ਜ਼ਿਲ੍ਹੇ ਦੇ ਕਿਸੇ ਪਿੰਡ ਦੇ ਵਿੱਚ, ਇੱਕ ਨਿੱਕੇ ਜਿਹੇ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਤੇ ਇੱਕ ਵਧੀਆ ਰਾਈਟਰ ਨੇ, ਬ੍ਰੌਡਕਾਸਟਰ ਹੈਗੇ ਆ। ਤੇ ਇਹਨਾਂ ਦੀ ਜਿਹੜੀ ਕਹਾਣੀ ਆ, ਉਹਦੇ 'ਚ ਜਿਹੜੀਆਂ ਮੂਲ ਜਿਹੜੀਆਂ ਤੰਦਾਂ ਜਿਹੜੀਆਂ ਨੇ, ਜੇ ਆਪਾਂ ਉਹਨਾਂ ਨੂੰ ਖੋਲ੍ਹਣ ਦਾ, ਉਹਨਾਂ ਨੂੰ ਅਨਫੋਲਡ ਕਰਨ ਦਾ ਜਾਂ ਅਨਟਾਈ ਕਰਨ ਦਾ ਯਤਨ ਕਰਦੇ ਹਾਂ, ਤਾਂ ਆਪਾਂ ਵੇਖਦੇ ਹਾਂ ਕਿ ਇੱਕ ਤਾਂ ਉਹ ਜਿਹੜੀ ਅੱਜ ਦੀ ਜ਼ਿੰਦਗੀ ਹੈ, ਪਿੰਡਾਂ ਦੀ ਜ਼ਿੰਦਗੀ ਆ, ਤਾਂ ਉਹ ਆਪਣੀ ਇੱਕ ਕਹਾਣੀ 'ਚ ਲਿਖਦੇ ਆ ਕਿ ਮੈਂ ਉਸ ਕਸਬੇ ਦੀ ਗੱਲ ਕਰਦਾ ਵਾਂ ਜਿਹੜਾ ਕਿ ਪਿੰਡ ਵਿੱਚ ਸ਼ਹਿਰ ਵਰਗਾ ਤੇ ਜਾਂ ਸ਼ਹਿਰ ਵਿੱਚ ਪਿੰਡ ਵਰਗਾ ਏ।
ਮਤਲب جیہڑے پنڈاں دے لوک ہن ਜਾਂ اوہ ਪਿੰਡ ਨੂੰ ਸ਼ਹਿਰ ਦੀ, ਜਾਂ ਕਹਿ ਲਵੋ ਕਿ ਸ਼ਹਿਰ ਨੂੰ ਪਿੰਡ ਦੀ ਹੀ ਇੱਕ ਐਕਸਟੈਂਸ਼ਨ ਸਮਝਦਾ ਹੈ, ਕਿ ਸ਼ਹਿਰ ਨੂੰ ਉਹ ਪਿੰਡ ਦਾ ਵਿਸਤਾਰ ਸਮਝਦਾ ਹੈ, ਕਿ ਪਿੰਡ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ ਤਾਂ ਉਹ ਕਸਬਾ ਬਣ ਜਾਂਦਾ ਹੈ। ਹੋਰ ਉੱਥੇ ਜਿਹੜੀ ਡਿਵੈਲਪਮੈਂਟ ਜਿਹੜੀ ਹੈ, ਇੱਕ ਵਿਕਾਸ ਜਿਹੜਾ ਹੈ, ਵਿਕਾਸ ਦਾ ਸ਼ਬਦ ਵੀ ਵੈਸੇ ਤਾਂ ਜਿਹੜਾ ਹੈ ਉਹ ਇੱਕ ਕੰਪੈਰੇਟਿਵ ਸ਼ਬਦ ਹੈ, ਕਿਸੇ ਦੇ ਲਈ ਵਿਕਾਸ ਹੈ, ਕਿਸੇ ਦੇ ਲਈ ਉਹੀ ਚੀਜ਼ ਵਿਨਾਸ਼ ਵੀ ਹੋ ਸਕਦੀ ਹੈ। ਖੈਰ, ਉਹ ਕਿਵੇਂ ਪਿੰਡ ਵਿਸਤਾਰ ਕਰਦਾ ਹੈ ਤੇ ਕਿਵੇਂ ਉਹ ਕਸਬੇ ਦੇ ਵਿੱਚ ਫੇਰ ਉਹ ਸ਼ਹਿਰ ਦੇ ਵਿੱਚ ਬਦਲਦਾ ਹੈ ਤੇ ਉਸ ਦੇ ਵਿੱਚ ਤਬਦੀਲ ਹੁੰਦਾ ਹੈ, ਉੱਥੋਂ ਤੱਕ ਵਿਕਸਿਤ ਹੁੰਦਾ ਹੈ, ਉੱਥੋਂ ਤੱਕ ਉਸ ਦਾ ਵਿਸਤਾਰ ਹੁੰਦਾ ਹੈ। ਇਹ ਲੇਖਕ ਦਾ ਵੇਖਣ ਦਾ ਢੰਗ ਹੈ, ਇੱਕ ਨਜ਼ਰੀਆ ਹੈ। ਦੂਸਰਾ ਜਿਹੜਾ ਹੈ ਉਸ ਦੇ ਵਿੱਚ ਜਿਹੜਾ ਰੋਮਾਂਸ ਹੈ, ਉਸ ਨੂੰ ਉਹ ਕਿਵੇਂ ਸਮਝਦਾ ਹੈ, ਉਸ ਦੇ ਬਾਰੇ ਉਸ ਦੀ ਕਹਾਣੀ ਹੈ। ਤੀਸਰਾ ਜਿਹੜਾ ਹੈ 47 ਦਾ ਜਿਹੜਾ ਜ਼ਖਮ ਨੇ, ਜਿਹੜੇ 47 ਦੇ ਜ਼ਖਮ, ਅੱਲੇ ਜ਼ਖਮ ਨੇ, ਉਹਨਾਂ ਜ਼ਖਮਾਂ ਨੂੰ ਵੀ ਉਹ ਕੁਰੇਦਦਾ ਹੈ ਤੇ ਸਾਡੇ ਸਾਹਮਣੇ ਪੇਸ਼ ਕਰਦਾ। ਬੜੀ ਖੂਬਸੂਰਤ ਉਸ ਦੀ ਜਿਹੜੀ ਵੱਖਰੀ ਭਾਸ਼ਾ ਹੈ ਤੇ ਵਧੀਆ ਭਾਸ਼ਾ ਹੈ ਉਸ ਦੀ। ਇੱਕ ਉਸ ਦੀ ਜਿਹੜੀ ਵੱਡੀ ਪ੍ਰਾਪਤੀ ਹੈ, ਉਹ ਸਰਲ ਭਾਸ਼ਾ ਵਿੱਚ ਗੱਲ ਕਰਦਾ ਹੈ, ਪੇਚੀਦਗੀ ਵਾਲੀਆਂ ਗੱਲਾਂ, ਪੇਚੀਦਾ ਗੱਲਾਂ ਕਰਦਾ, ਉਹ ਸੂਖਮ ਗੱਲਾਂ ਕਰਦਾ ਹੈ, ਬਹੁ ਪਰਤੀ ਉਸ ਦੀ ਕਹਾਣੀ ਹੁੰਦੀ ਆ। ਤਾਂ ਇੰਜ ਜਿਹੜੇ ਐਸ ਮੌਕੇ ਦੇ ਉੱਤੇ ਅੱਜ ਜੇ ਅਸੀਂ ਸਮਕਾਲੀ ਪੰਜਾਬੀ ਕਹਾਣੀ ਵੇਖਦੇ ਹਾਂ, ਪਾਕਿਸਤਾਨੀ ਲਹਿੰਦੇ ਪੰਜਾਬ ਦੀ ਕਹਾਣੀ ਆ, ਉਹਦੇ ਵਿੱਚ ਜਿਹੜਾ ਅਕਮਲ ਸ਼ਹਿਜ਼ਾਦ ਘੁੰਮਣ ਦਾ ਵੱਡਾ ਨਾਮ ਇਸ ਕਰਕੇ ਹੈ ਕਿਉਂਕਿ ਉਹ ਕਹਾਣੀ ਬਾਰੀਕ ਲਿਖਦਾ ਹੈ ਤੇ ਉਹ ਕਹਾਣੀ ਦੇ ਰਾਹੀਂ ਸੂਖਮ ਛੋਹਾਂ ਜਿਹੜੀਆਂ ਨੇ ਉਹ ਦਿੰਦਾ ਕਹਾਣੀ ਨੂੰ ਤੇ ਤੰਦਾਂ ਜਿਹੜੀਆਂ ਨੇ ਉਹਨਾਂ ਨੂੰ ਖੋਲ੍ਹਦਾ ਹੈ। ਜਦੋਂ ਆਪਾਂ ਉਸ ਦੀ ਕਹਾਣੀ ਦੀਆਂ ਮੂਲ ਗੱਲਾਂ ਜਿਵੇਂ ਦੇਖਦੇ ਹਾਂ ਕਿ ਜਿਵੇਂ ਉਹ ਪਹਾੜਾਂ ਵਰਗੇ ਪੁਰਾਣੇ ਪੇਂਡੂ ਪਿਛੋਕੜ ਨੂੰ ਫਰੋਲਦਾ ਹੈ ਤੇ ਉਹ ਕਹਾਣੀਆਂ ਉਸ ਦੇ ਉੱਤੇ ਲਿਖਦਾ ਹੈ। ਪਿੰਡ ਤੇ ਸ਼ਹਿਰ ਨੂੰ ਆਹਮੋ ਸਾਹਮਣੇ ਨਹੀਂ ਰੱਖਦਾ। ਵੱਡੀ ਗੱਲ ਹੈ ਕਿ ਪਿੰਡ ਤੇ ਸ਼ਹਿਰ ਜਿਹੜਾ, ਉਹਨਾਂ ਨੂੰ ਆਹਮੋ ਸਾਹਮਣੇ ਰੱਖਣ ਦੀ ਬਜਾਏ ਨਾਲ ਨਾਲ ਰੱਖਦਾ ਹੈ ਕਿ ਸ਼ਹਿਰ ਪਿੰਡ ਦਾ ਵਿਸਤਾਰ ਹੈ। ਲੋਕ ਪਿੰਡਾਂ ਤੋਂ ਸ਼ਹਿਰ ਵਿੱਚ ਜਾਂਦੇ ਨੇ ਤੇ ਉਹਨਾਂ ਦੀ ਜੋ ਹੌਰੀਜ਼ੌਂਟਲ ਮੂਵਮੈਂਟ ਹੁੰਦੀ ਹੈ, ਜੋ ਪ੍ਰਵਾਸ ਹੈ, ਉਹ ਕਿਉਂ ਹੁੰਦਾ ਹੈ, ਉਸ ਦੇ ਕਾਰਨ ਪਛਾਣਦਾ। ਉਹ ਉਸ ਦੇ ਉੱਤੇ ਉਸ ਨੂੰ ਆਲੋਚਨਾ ਦੇ ਕੇਂਦਰ ਵਿੱਚ ਨਹੀਂ ਲਿਆਉਂਦਾ, ਉਹ ਇਸ ਨੂੰ ਇੱਕ ਸੁਭਾਵਿਕ ਵਰਤਾਰੇ ਵਜੋਂ ਲੈਂਦਾ ਹੈ। ਇਸ ਤਰੀਕੇ ਨਾਲ ਉਹ ਐਵੋਲੂਸ਼ਨ ਦੀ ਜਿਹੜੀ ਡਾਰਵਿਨ ਦੀ ਥਿਊਰੀ ਹੈ ਨਾ, ਵਿਕਾਸ ਦੀ ਐਵੋਲੂਸ਼ਨ, ਇੱਕ ਰੈਵੋਲੂਸ਼ਨ ਹੁੰਦਾ ਇੱਕਦਮ ਹੋ ਜਾਣਾ, ਇੱਕ ਰੈਵੋਲੂਸ਼ਨ ਦੇ ਮੁਕਾਬਲੇ ਇੱਕ ਜਿਹੜੀ ਐਵੋਲੂਸ਼ਨ ਹੈ ਉਹ ਹੌਲੀ ਹੌਲੀ ਸਹਿਜਤਾ ਦੇ ਨਾਲ ਅਤੇ ਸੁਭਾਵਿਕ ਰੂਪ ਦੇ ਵਿੱਚ ਜਿਵੇਂ ਹੁੰਦਾ, ਤੇ ਉਹ ਚੀਜ਼ਾਂ ਨੂੰ ਸਮਝਣ ਦੀ ਜਿਹੜੀ ਆਪਦੀ ਇਸ ਦੀ ਇਹ ਜਿਹੜੀ ਹੈ ਇੱਕ ਵਿਧੀ ਹੈ, ਜਿਸ ਦੇ ਪਿੱਛੇ ਉਸ ਦੀ ਮਨੋਵਿਗਿਆਨ ਦੀ ਤੇ ਸਮਾਜ ਸ਼ਾਸਤਰੀ ਜਿਹੜੀ ਸਮਝ ਹੈ ਉਹ ਹੈ।
ਜਿਹੜੀ ਬਾਹਰੀ ਦਿੱਖ ਹੈ ਉਸਦੀ ਕਹਾਣੀਆਂ ਦੀ, ਉਹ ਸਰਲ ਹੈ, ਉਹ ਸਪਸ਼ਟ ਹੈ, ਪਰ ਉਸਦੇ ਵਿੱਚ ਜਿਹੜੀ ਸਹਿਜਤਾ ਦੇ ਵਿੱਚ ਜਿਹੜਾ ਗੁੱਸਾ, ਜਿਹੜਾ ਆਕਰੋਸ਼ ਹੈ, ਜਿਹੜਾ ਸਮਝ ਹੈ, ਜਿਹੜੀ ਵਿਸ਼ਾਲਤਾ ਹੈ, ਜਿਹੜੀ ਸੂਖਮਤਾ ਹੈ, ਉਹ ਪਈ ਹੈ। ਕਿਰਦਾਰ ਗੁੰਝਲਦਾਰ ਨੇ, ਸਥਿਤੀਆਂ ਵੀ ਗੁੰਝਲਦਾਰ ਹੈ, ਪਰ ਉਸ ਨੂੰ ਪੇਸ਼ ਕਰਦਿਆਂ ਉਹ ਰੌਚਕ ਵੀ ਬਣਾਉਂਦਾ ਹੈ ਤੇ ਸੌਖਾ ਵੀ ਬਣਾਉਂਦਾ ਹੈ। ਜਿਵੇਂ ਆਪਾਂ ਉਸਦੀ ਇੱਕ ਕਹਾਣੀ ਦੀ ਗੱਲ ਕਰੀਏ, ਕਾਹਲ ਵਿੱਚ ਲਿਖੀ ਹੋਈ ਕਹਾਣੀ, ਨਾਮ ਦੇਖੋ ਹੈ ਨਾ ਕਿਹੋ ਜਿਹਾ, ਕਾਹਲ ਵਿੱਚ ਲਿਖੀ ਹੋਈ ਕਹਾਣੀ। ਤਾਂ ਜੋ ਕਿਸ਼ੋਰ ਅਵਸਥਾ, ਜਿਹਨੂੰ ਐਡੋਲੈਸੈਂਸ ਪੀਰੀਅਡ ਕਹਿੰਦੇ ਆ ਆਪਾਂ, 11-12 ਸਾਲ ਦੀ ਉਮਰ ਤੋਂ ਲੈ ਕੇ 17-18 ਸਾਲ ਤੱਕ ਦੀ ਜਿਹੜੀ ਉਮਰ ਹੈ, ਉਸ ਨੂੰ ਕਿਸ਼ੋਰ ਅਵਸਥਾ ਆਖਿਆ ਜਾਂਦਾ ਹੈ। ਟੀਨ ਏਜ ਵੀ ਆਖ ਦਿੰਦੇ ਆ ਆਪਾਂ। ਥੋੜਾ ਜਿਹਾ ਹਲਕਾ ਜਿਹਾ ਡਿਫਰੈਂਸ ਹੈ ਦੋਹਾਂ ਵਿੱਚ। ਟੀਨ ਏਜ ਜਿਹੜੀ ਆ ਉਹ 13 ਤੋਂ ਸ਼ੁਰੂ ਹੋ ਜਾਂਦੀ ਹੈ, ਪਰ ਜਿਹੜੀ ਕਿਸ਼ੋਰ ਅਵਸਥਾ ਹੈ ਉਹ 11-12 ਤੋਂ ਸ਼ੁਰੂ ਹੋ ਜਾਂਦੀ ਹੈ। ਜਿਹੜੀ ਪੈਟਰੀਆਰਕੀ ਹੈ, ਜਿਹੜੀ ਸਮਾਜ ਦਾ ਜਿਹੜਾ ਪਿਤਾ ਪੁਰਖੀ ਢਾਂਚਾ ਹੈ ਜਿਹੋ ਜਿਹਾ, ਉਹਦੇ ਵਿੱਚ ਕਿਵੇਂ ਜਿਹੜੀਆਂ ਤਾਕਤ ਦੀ ਸੰਰਚਨਾ ਜਿਹੜੀ ਹੈ, ਕਿਵੇਂ ਪਾਵਰ ਸਟਰਕਚਰਜ਼ ਕਿਵੇਂ ਬਣੀਆਂ ਹੋਈਆਂ ਨੇ, ਉਹਨਾਂ ਸਟਰਕਚਰਜ਼ ਦੇ ਵਿੱਚ ਕਿੱਥੇ ਜਾਤ ਪਾਤ ਜਾਂ ਧਰਮ ਤੇ ਜਾਂ ਕਲਾਸ ਸਟਰਗਲ ਜਿਹੜੀ ਆ ਉਹ ਆਪਸ ਦੇ ਵਿੱਚ ਚੱਲਦੀ ਰਹਿੰਦੀ ਹੈ। ਉਸ ਦੇ ਵਿੱਚ ਜਿਹੜੀ ਹੈ ਇੱਕ ਜੈਂਡਰ ਕਲਾਸੀਫਿਕੇਸ਼ਨ ਵੀ ਜਿਹੜੀ ਹੈ ਤੇ ਇੱਕ ਫਿਰ ਏਜ ਕਲਾਸੀਫਿਕੇਸ਼ਨ ਵੀ ਹੈ ਜਿਹੜੀ, ਜਿਹਨੂੰ ਆਪਾਂ ਪੀੜ੍ਹੀ ਪਾੜਾ ਕਹਿ ਦਿੰਦੇ ਆ, ਜਨਰੇਸ਼ਨ ਗੈਪ ਹੈ ਜਿਹੜਾ। ਉਸ ਦੇ ਵਿੱਚ ਜਦੋਂ ਅਸੀਂ ਇਹ ਗੈਪਸ ਜਿਹੜੇ ਨੇ, ਉਹਨਾਂ ਗੈਪਸ ਦੇ ਵਿੱਚ ਕਿਵੇਂ ਮਾਰ ਧਾੜ ਛਿਪੀ ਹੋਈ ਹੈ, ਕਿਵੇਂ ਕਤਲੋ ਗਾਰਤ ਛਿਪੀ ਹੋਈ ਹੈ, ਕਿਵੇਂ ਹੱਤਿਆ ਕਾਂਡ ਉਸ ਦੇ ਵਿੱਚ ਛੁਪੇ ਹੋਏ ਨੇ ਤੇ ਕਿਵੇਂ ਜਿਹੜਾ ਸਧਾਰਨ ਘਰ ਦਾ ਵਿਹੜਾ ਹੈ ਉਹ ਇੱਕ ਕਤਲੇਆਮ ਦਾ ਜਿਹੜਾ ਹੈ ਉਹ ਸਥਾਨ ਬਣ ਜਾਂਦਾ ਹੈ। ਉਸਦੀ ਇੱਕ ਕਹਾਣੀ ਹੈ ਹੋਰੀਆਂ। ਹੋਰੀਆਂ ਕਹਾਣੀ ਇੱਕ ਉਦਾਸ ਕਹਾਣੀ ਹੈ, ਦੁਖਦਾਈ ਕਹਾਣੀ ਹੈ, ਜਿਹੜੀ ਕਿ 1947 ਦੀ ਜਿਹੜੀ ਵੰਡ ਜਦੋਂ ਹੁੰਦੀ ਹੈ ਤਾਂ ਕਿਵੇਂ ਪੰਜਾਬ ਦੇ ਜਿਹੜੇ ਸਿੱਖ ਨੇ ਜਾਂ ਜਿਹੜੇ ਪੰਜਾਬ ਦੇ ਵਿੱਚ ਰਹਿ ਰਹੇ ਹਿੰਦੂ ਆ, ਉਹ ਸਿੱਖਾਂ ਦੀ ਖਾਸ ਗੱਲ ਕਰਦਾ ਹੈ ਤੇ ਉਹਨਾਂ ਨੂੰ ਕਿਵੇਂ ਉੱਜੜਨਾ ਪਿਆ, ਕਿਵੇਂ ਧੱਕੇ ਮਾਰ ਕੇ ਪਿੰਡ ਦੇ ਆਪਦੇ ਹੀ ਲੋਕਾਂ ਨੇ ਕੱਢ ਦਿੱਤਾ ਤੇ ਇੱਥੋਂ ਤੱਕ ਕਿ ਕੁਝ ਅਜਿਹੇ ਵੀ ਮੁਸਲਮਾਨ ਹਨ ਜਿਹੜੇ ਕਿ ਉਹਨਾਂ ਨੂੰ ਰੱਖਣਾ ਚਾਹੁੰਦੇ ਹਨ, ਪਰ ਹੋਰ ਜਿਹੜੇ ਬਦਮਾਸ਼ ਕਿਸਮ ਦੇ ਲੋਕ ਨੇ, ਹੋਰ ਪਿੰਡਾਂ ਦੇ ਲੋਕ ਆ ਜਿਹੜੇ, ਉਹ ਉਹਨਾਂ ਨੂੰ ਕਿਵੇਂ ਬਾਹਰ ਕੱਢਦੇ ਨੇ ਤੇ ਕਿਵੇਂ ਉਹਨਾਂ ਨੂੰ ਮਾਰਿਆ ਗਿਆ, ਕਿਵੇਂ ਖਤਮ ਕੀਤਾ ਗਿਆ, ਕਿਵੇਂ ਉਜਾੜਿਆ ਗਿਆ, ਇਸ ਦੇ ਉੱਤੇ ਹੈ। ਤਾਂ ਉਹ ਜਿਹੜੀਆਂ ਅਭੁੱਲ, ਜਿਹੜੀਆਂ ਪੀੜਾਦਾਇਕ ਜਿਹੜੀਆਂ ਯਾਦਾਂ ਨੇ, ਉਹਨਾਂ ਨੂੰ ਉਹ ਸਾਂਝੀਆਂ ਕਰਦੇ ਆ ਜਦੋਂ, ਤਾਂ ਉਹ ਸਾਨੂੰ ਜੇਮਸ ਜੇ ਜੋਇਸ ਦਾ ਜਿਹੜਾ ਨਾਵਲ ਹੈ ਨਾ, In Search of Lost Time, ਉਹ ਇਸ ਕਰਕੇ ਯਾਦ ਆ ਜਾਂਦਾ ਕਿਉਂਕਿ ਮੈਂ ਇਹ ਕਹਾਣੀ ਅੰਗਰੇਜ਼ੀ 'ਚ ਜਦੋਂ ਪੜ੍ਹਦਾ ਤਾਂ ਜੇਮਸ ਜੇ ਜੋਇਸ ਮੈਨੂੰ ਇਹ ਚੇਤੇ ਆਉਂਦਾ ਏ।
ਅਗਲਾ ਜਿਹੜਾ ਗੈਰਤ ਕਹਾਣੀ ਹੈ ਉਸਦੀ, ਆਪਾਂ ਕੁਝ ਦੋ ਤਿੰਨ ਕਹਾਣੀਆਂ ਦੀ ਗੱਲ ਕਰਾਂਗੇ, ਨਹੀਂ ਤਾਂ ਵੀਡੀਓ ਲੰਬੀ ਹੋ ਜਾਵੇਗੀ। ਆਪਾਂ ਜਿਹੜਾ ਇਹ ਜਿਵੇਂ ਕਹਿੰਦੇ ਆ ਨਾ ਕਿ ਕੁੱਜੇ ਦੇ ਵਿੱਚੋਂ ਆਪਾਂ ਦੋ ਤਿੰਨ ਦਾਣੇ ਚੱਕ ਕੇ ਦੇਖ ਲੈਂਦੇ ਆ ਕਿ ਦਾਲ ਪੱਕ ਗਈ ਹੈ ਜਾਂ ਨਹੀਂ, ਤਾਂ ਉਵੇਂ ਹੀ ਆਪਾਂ ਦੋ ਤਿੰਨ ਕਹਾਣੀਆਂ ਦੇ ਆਧਾਰ ਦੇ ਉੱਤੇ ਆਪਾਂ ਥੋੜ੍ਹਾ ਜਿਹਾ ਦੇਖਾਂਗੇ ਕਿ ਕਹਾਣੀ ਲਿਖਦਾ ਕਿਹੋ ਜਿਹੀ ਹੈ। ਗੈਰਤ ਕਹਾਣੀ ਹੈ, ਉਸਦੇ ਵਿੱਚ ਜਿਹੜੇ ਦੋ ਲਵਰਜ਼ ਨੇ ਤੇ ਉਹ ਉਹਨਾਂ ਦੇ ਜਿਹੜੇ ਦੋਸਤ ਨੇ, ਉਹ ਕਿਸ ਤਰੀਕੇ ਦੇ ਨਾਲ ਕਿਵੇਂ ਵਿਸ਼ਵਾਸਘਾਤ ਕਰਦੇ ਨੇ ਤੇ ਇਹ ਚੀਜ਼ ਜਿਹੜੀ ਕਿਵੇਂ ਉਸਦੇ ਪਰਿਵਾਰ, ਕਿਵੇਂ ਉਸਦੇ ਮੁਆਸ਼ਰਾ, ਮੁਆਸ਼ਰਾ ਸ਼ਬਦ ਜਿਹੜਾ ਹੈ ਉਹ ਸਮਾਜ ਦੇ ਲਈ, ਸੁਸਾਇਟੀ ਦੇ ਲਈ ਵਰਤਿਆ ਜਾਂਦਾ ਉਰਦੂ ਦੇ ਵਿੱਚ। ਮੁਆਸ਼ਰੇ ਤੱਕ ਤੇ ਉਹਨਾਂ ਦਾ ਕੁਨਬਾ, ਪਰਿਵਾਰ ਜਿਸ ਨੂੰ ਕਹਿੰਦੇ ਆ, ਤਾਂ ਕੁਨਬੇ ਤੇ ਮੁਆਸ਼ਰੇ ਤੱਕ ਜਦੋਂ ਇਹ ਗੱਲ ਪਹੁੰਚਦੀ ਹੈ ਤਾਂ ਫਿਰ ਕਿਸ ਕਿਸ ਤਰੀਕੇ ਦੇ ਨਾਲ ਉਹਨਾਂ ਬੱਚਿਆਂ ਦੇ ਨਾਲ, ਉਹਨਾਂ ਦੇ ਨਾਲ ਵਿਹਾਰ ਕਿਵੇਂ ਕੀਤਾ ਜਾਂਦਾ। ਤਾਂ ਜਿਵੇਂ ਆਪਾਂ ਜਬਰੀਲ, ਜਿਹੜਾ ਜਿਸ ਨੂੰ ਆਪਾਂ ਗੈਬਰੀਲ ਵੀ ਕਹਿ ਦਿੰਦੇ ਆ, ਜਬਰੀਲ ਵੀ ਕਹਿ ਦਿੰਦੇ ਆ, ਤਾਂ ਗਾਰਸ਼ੀਆ ਮਾਰਕੇ ਜਿਹੜਾ ਇੱਕ ਨਾਵਲਕਾਰ ਹੈ, ਜਿਹੜਾ ਲਾਤੀਨੀ ਭਾਸ਼ਾ ਦਾ ਇੱਕ ਵੱਡਾ ਨਾਵਲਕਾਰ ਹੈ, 100 ਵਰ੍ਹਿਆਂ ਦਾ ਇਕਲਾਪਾ ਉਸਦਾ ਨਾਵਲ ਸੀ। ਉਸਦਾ ਇੱਕ ਨਾਵਲ ਹੁਣੇ ਹੀ ਪਿੱਛੇ ਜਿਹੇ ਲੇਟੈਸਟ ਆਇਆ ਹੈ, ਜਿਸ ਤੋਂ ਮਾਰਕੇ ਦੀ ਡੈਥ ਹੋ ਗਈ ਸੀ, ਉਸਦੀ ਮੌਤ ਤੋਂ ਬਾਅਦ ਉਸਦੇ ਬੱਚਿਆਂ ਨੇ ਇਹ ਨਾਵਲ ਪ੍ਰਕਾਸ਼ਿਤ ਕੀਤਾ ਸੀ, Chronicle of a Death Foretold। ਉਸ ਤੋਂ ਬਿਲਕੁਲ ਉਲਟ ਭੁਗਤਦੀ ਹੈ ਇਹ ਕਹਾਣੀ ਵੀ। ਤਾਂ ਇਹ ਜਦੋਂ ਅਸੀਂ ਕੌਮਾਂਤਰੀ ਪੱਧਰ ਦੀਆਂ ਜਿਹੜੀਆਂ ਕਹਾਣੀਆਂ ਦੇ ਨਾਲ ਅਸੀਂ ਤੁਲਨਾ ਕਰਦੇ ਹਾਂ, ਗਲਪ ਦੇ ਨਾਲ ਤੁਲਨਾ ਕਰਦੇ ਹਾਂ, ਤਾਂ ਵਧੀਆ ਸਥਾਨ ਦੇ ਉੱਤੇ ਜਿਹੜਾ ਅਕਮਲ ਸ਼ਹਿਜ਼ਾਦ ਘੁੰਮਣ ਜਿਹੜਾ ਇਹ ਖੜਦਾ ਏ। ਅਗਲੀ ਗੱਲ ਜਿਹੜੀ ਆ, ਅਕਮਲ ਦੀ ਕਹਾਣੀ, ਜਿਵੇਂ ਆਪਾਂ ਰੌਲਿਆਂ ਵੇਲੇ ਜਿਹੜਾ ਨਾਵਲ ਬਲਬੀਰ ਪਰਵਾਨਾ ਦਾ ਏ, ਇਸ ਦੇ ਬਾਰੇ ਆਪਾਂ ਅਗਾਂਹ ਜਾ ਕੇ ਗੱਲ ਕਰਾਂਗੇ। ਪਰਵਾਨਾ ਦਾ ਜਿਹੜਾ ਨਾਵਲ ਹੈ, ਜੇ ਪੜ੍ਹਿਆ ਹੋਵੇ ਕਿਸੇ ਨੇ ਤਾਂ ਤੁਸੀਂ ਦੇਖੋ ਉਸ ਦੇ ਵਿੱਚ ਇੱਕ ਯੂਟਿਊਬਰ ਹੈ, ਉਹ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ, ਉਹ ਇੱਧਰਲੇ ਜਿਹੜਾ ਆਪਣਾ ਚੜ੍ਹਦਾ ਪੰਜਾਬ ਹੈ ਤੇ ਲਹਿੰਦੇ ਪੰਜਾਬ ਦੇ ਵਿੱਚ ਵੀ ਉਹ ਲੋਕਾਂ ਦੇ ਨਾਲ, ਉਹ ਹਿੰਦੂਆਂ ਦੇ ਨਾਲ, ਉਹ ਸਿੱਖਾਂ ਦੇ ਨਾਲ, ਮੁਸਲਮਾਨਾਂ ਦੇ ਨਾਲ, ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਨੇ ਉਹ ਰੌਲਿਆਂ ਵੇਲੇ ਜਿਹੜਾ ਵਕਤ ਸੀ, ਉਹ ਸਮਾਂ ਏ, ਉਹ ਵੇਖਿਆ ਏ, ਉਹਨਾਂ ਲੋਕਾਂ ਦੇ ਨਾਲ ਉਹ ਮੁਲਾਕਾਤ ਕਰਦਾ ਏ, ਉਹਨਾਂ ਨਾਲ ਰੂਬਰੂ ਕਰਦਾ ਏ। ਉਹਨਾਂ ਇੰਟਰਵਿਊਜ਼ ਦੇ ਰਾਹੀਂ ਉਹ ਉਹਨਾਂ ਲੋਕਾਂ ਦੀ ਸਾਈਕੀ, ਉਸ ਮੁਆਸ਼ਰੇ ਦੀ ਸਾਈਕੀ ਨੂੰ ਸਮਝਣ ਦਾ ਯਤਨ ਕਰਦਾ ਹੈ ਤੇ ਜਿਹੜਾ ਰੌਲਿਆਂ ਵੇਲੇ ਆ ਉਹ ਇੱਕ ਸਿੱਟੇ ਤੇ ਪਹੁੰਚਦਾ ਹੈ ਤੇ ਉਹ ਸਿੱਟਾ ਜਿਹੜਾ ਹੈ ਉਹ ਬੜਾ ਰੌਚਕ ਹੈ। ਉਹ ਸਾਡੀਆਂ ਨਾ ਅੱਖਾਂ ਖੋਲ੍ਹਦਾ ਏ ਵੀ ਅਸੀਂ ਇਸ ਪਿੱਛੇ ਜ਼ਿੰਮੇਵਾਰ ਕਿਸ ਨੂੰ, ਧਰਮ ਨੂੰ ਸਮਝੀ ਜਾਂਦੇ ਆ ਜਾਂ ਕਿਸ ਨੂੰ ਸਮਝੀ ਜਾਂਦੇ ਆ। ਖੈਰ, ਤਾਂ ਇਹ ਕਹਾਣੀ ਸੰਗ੍ਰਹਿ ਜਿਹੜਾ ਹੈ, ਕਥਾ ਸੰਗ੍ਰਹਿ, ਅਫਸਾਨਿਆਂ ਸੰਗ੍ਰਹਿ ਜਿਹੜਾ ਇਹ ਪੜ੍ਹਨ ਯੋਗ ਹੈ। ਤੇ ਦੋਸਤੋ, ਅੱਜ ਦੀ ਵੀਡੀਓ ਰਾਹੀਂ ਅਸੀਂ ਅਕਮਲ ਸ਼ਹਿਜ਼ਾਦ ਘੁੰਮਣ ਦਾ ਜਿਹੜਾ ਅਫਸਾਨਾ ਨਿਗਾਰੀ ਹੈ ਉਸ ਨੂੰ ਸਮਝਣ ਦਾ ਯਤਨ ਕੀਤਾ ਹੈ, ਕਿਵੇਂ ਲਿਖਦਾ ਹੈ ਤੇ ਉਸਦੀ ਆਹ ਕਿਤਾਬ ਜਿਹੜੀ ਹੈ ਇਹ ਕਿਹੋ ਜਿਹੀ ਹੈ, ਇਸ ਦੇ ਬਾਰੇ ਹਲਕੀ ਜਿਹੀ ਜਾਣਕਾਰੀ ਦਿੱਤੀ ਹੈ। ਪਰ ਪੂਰੀ ਜਾਣਕਾਰੀ ਦੇ ਲਈ ਤਾਂ ਤੁਹਾਨੂੰ ਕਹਾਣੀ ਸੰਗ੍ਰਹਿ ਖਰੀਦਣਾ ਪਵੇਗਾ ਤੇ ਪੜ੍ਹਨਾ ਪਵੇਗਾ ਤੇ ਅਸੀਂ ਪੁਰਜ਼ੋਰ ਸਿਫਾਰਿਸ਼ ਕਰਾਂਗੇ ਕਿ ਤੁਸੀਂ ਇਹ ਕਿਤਾਬ ਖਰੀਦੋ ਤੇ ਪੜ੍ਹੋ। ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਸਾਹਿਤ, ਕਲਾ ਤੇ ਸਮਾਜ ਨਾਲ ਸੰਬੰਧਿਤ ਵੀਡੀਓ ਨਿਰੰਤਰ ਵੇਖਦੇ ਰਹਿਣ ਦੇ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਬਿਲਕੁਲ ਮੁਫਤ ਹੈ। ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ।